ਭੂਮੀਆ ਚੋਰ ਰਸਤੇ 'ਚ ਜਾ ਰਿਹਾ, ਉਹਨਾਂ ਨੂੰ ਸ੍ਰੀ ਬਾਬਾ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੁੰਦੇ ਆ। ਬਾਬਾ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਪੁੱਛਦੇ ਆ, ਸਿੱਖਾ ਤੇਰਾ ਕੀ ਨਾਮ ਆ? ਉਹ ਕਹਿੰਦਾ ਜੀ ਮੈਂ ਭੂਮੀਆ ਚੋਰ। ਕਹਿੰਦਾ ਯਾਰ ਭੂਮੀਆ ਤਾਂ ਠੀਕ ਆ, ਚੋਰ ਦਾ ਕੀ ਮਤਲਬ? ਕਹਿੰਦਾ ਮੈਂ ਮੇਰਾ ਕਿੱਤਾ ਚੋਰੀਆਂ ਕਰਨ ਦਾ। ਕਹਿੰਦਾ ਯਾਰ ਮੈਂ ਬਾਬਾ ਜੀ ਕਹਿੰਦੇ ਮੈਂ ਤੁਹਾਨੂੰ ਤਿੰਨ ਬਚਨ ਦਿੰਦਾ ਵੀ ਚੱਲ ਤੂੰ ਜਿਹੜਾ ਕੰਮ ਕਰਦਾ ਕਰੀ ਜਾ। ਕਹਿੰਦਾ ਯਾਰ ਮੇਰੇ ਤੋਂ ਬਾਬਾ ਜੀ ਕਹਿੰਦਾ ਚੋਰੀਆਂ ਨਾ ਛਡਾਇਓ, ਇਹ ਮੇਰਾ ਕਿੱਤਾ ਵਾ, ਹੋਰ ਜਿਹੜਾ ਮਰਜ਼ੀ ਬਚਨ ਦੇ ਦਿਓ ਮੈਂ ਲੈਣ ਨੂੰ ਤਿਆਰ ਆ। ਚਲੋ ਬਾਬਾ ਜੀ ਕਹਿੰਦੇ ਵੀ ਚੱਲ ਠੀਕ ਆ, ਵੀ ਸੁਣ, ਇੱਕ ਤਾਂ ਸੱਚ ਬੋਲਣਾ, ਇੱਕ ਗਰੀਬਾਂ ਤੇ ਮਜ਼ਦੂਰ ਤੇ ਜਿਹੜਾ ਪ- ਮਾਰ ਪਊ ਮਾਰ ਨਾ ਪਵੇ, ਨੰਬਰ ਤਿੰਨ ਤੇ ਨਮਕ ਖਾਧਾ ਹਰਾਮ ਨਹੀਂ ਕਰਨਾ। ਕਹਿੰਦਾ ਠੀਕ ਆ ਜੀ। ਚਲੋ ਜੀ ਥੋੜ੍ਹੇ ਚਿਰ ਬਾਅਦ ਦਿਨਾਂ 'ਚ ਹੀ ਉਹ ਰਾਜੇ ਦੇ ਮਹਿਲ 'ਚ ਰਾਜੇ ਵਾਲੇ ਨਮਾਜ਼ ਪਾ ਕੇ ਚਲੇ ਗਿਆ ਜੀ। ਜਾਂਦਾ ਜਾਂਦਾ ਜਦੋਂ ਉੱਥੇ ਉਹਦੇ ਸ਼ਾਸਤਰੀ ਖੜ੍ਹੇ ਆ, ਉਹ ਪੁੱਛਦੇ ਆ ਭਾਈ ਤੂੰ ਕੌਣ ਆ? ਕਹਿੰਦਾ ਮੈਂ ਭੂਮੀਆ ਚੋਰ। ਕਹਿੰਦਾ ਯਾਰ ਚੋਰ, ਉਹ ਆਪ 'ਚ ਹੈਰਾਨ ਹੋ ਜਾਂਦੇ ਵੀ ਚੋਰ ਵੀ ਕਹਿੰਦਾ ਤਾਂ ਮੈਂ ਚੋਰ ਆ। ਕਹਿੰਦਾ ਨਹੀਂ ਇਹ ਐਵੇਂ ਹੀ ਆ, ਇਹ ਊਂ ਜਾਣ ਕੇ ਕਰਦਾ, ਚਲੋ ਇਹਨੂੰ ਜਾਣ ਦਿਓ। ਚਲੋ ਉਹਨਾਂ ਨੇ ਤੋਰਤਾ ਜੀ ਗਾਂਹ। ਜਾਂਦਾ ਹੀ ਖਜ਼ਾਨੇ 'ਚ ਚਲੇ ਗਿਆ ਜੀ। ਖਜ਼ਾਨੇ ਸਾਰਾ ਕੁਛ ਮੋਹਰਾਂ ਮਾਰਾਂ ਬੰਨ੍ਹ ਲਈਆਂ। ਉੱਥੇ ਇੱਕ ਚੂਰਨ ਦੀ ਕੋਈ ਡੱਬੀ ਪਈ ਹੋਣੀ ਆ, ਉਹ ਵੀ ਮਾੜੀ ਜੀ ਖੋਲ੍ਹੀ ਤੇ ਮੂੰਹ ਤੇ ਚੱਟਿਆ ਤਾਂ ਉਹਨੂੰ ਨਮਕ ਲੱਗਿਆ। ਉਹਨੇ ਫਿਰ ਉੱਥੇ ਸੋਚਿਆ ਬਾਬੇ ਨੇ ਬਚਨ ਕੀਤਾ ਸੀ, ਸਾਰੀ ਪੋਟਲੀ ਪਾਟੀ ਬੰਨ੍ਹ ਕੇ ਛੱਡ ਕੇ ਤੁਰਿਆ ਆਇਆ। ਜਦੋਂ ਆਂਦਾ ਬਾਹਰ, ਚਲੋ ਰਾਜਾ ਜੀ ਬਾਅਦ 'ਚ ਜਾਂਦਾ ਜਦੋਂ ਆਪਦੇ ਖਜ਼ਾਨੇ 'ਚ ਦੇਖਦਾ ਵੀ ਇਹ ਕੀ ਸਾਰਾ ਕੁਛ ਬੰਨ੍ਹਿਆ ਪਿਆ, ਇਹ ਲੈ ਕੇ ਕਿਉਂ ਨਹੀਂ ਗਿਆ ਫਿਰ? ਚਲੋ ਬਾਹਰ ਆਉਂਦਾ ਸ਼ਾਸਤਰੀਆਂ ਕੋਲੇ ਸਾਰਿਆਂ ਕੋਲੇ, ਕਹਿੰਦਾ ਵੀ ਆਪਣੇ ਚੋਰ ਵੜਿਆ, ਤੁਸੀਂ ਕਿੱਥੇ ਸੀ, ਪਹਿਰੇ 'ਤੇ ਕੀ ਕਰਦੇ ਹੋ ਵੀ ਉਹ ਸਾਰਾ ਕੁਛ। ਤੇ ਫਿਰ ਉਹ ਗਰੀਬਾਂ ਨੂੰ ਝੁੱਗੀਆਂ ਵਾਲਿਆਂ ਨੂੰ ਮ- ਮਾਰ ਪੈਂਦੀ ਆ ਉਹਨਾਂ 'ਤੇ, ਇਹ ਘਰੇ ਬੈਠਾ ਹੁੰਦਾ ਆਰਾਮ ਨਾਲ ਭੂਮੀਆਂ ਚੋਰ। ਫਿਰ ਉਹਨੂੰ ਗੱਲ ਯਾਦ ਆ ਜਾਂਦੀ ਹੈ, ਚੀਕ ਚਿਹਾੜਾ ਉਸੇ ਨੂੰ ਸੁਣ ਕੇ ਚਲੇ ਜਾਂਦਾ। ਕਹਿੰਦਾ ਵੀ ਬਾਬੇ ਨੇ ਬਚਨ ਕੀਤਾ ਵੀ ਗਰੀਬਾਂ 'ਤੇ ਮਾਰ ਨਾ ਪਵੇ। ਚਲੋ ਜੀ ਬਾਹਰ ਆ ਕੇ ਉਹਨਾਂ ਨੂੰ ਕਹਿੰਦਾ ਰਾਜਾ ਜੀ ਚੋਰ ਤਾਂ ਮੈਂ ਆ, ਮੈਂ ਚੋਰੀ ਕੀਤੀ ਆ, ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਛੱਡ ਦਿਓ ਇਹਨਾਂ ਨੂੰ। ਚਲੋ ਉਹਨਾਂ ਨੇ ਛੱਡ ਤੇ। ਕਹਿੰਦਾ ਵੀ ਤੂੰ ਕਿਵੇਂ ਵੜਿਆ ਸੀ? ਕਹਿੰਦਾ ਮੈਂ ਤੁਹਾਡੇ ਸ਼ਾਸਤਰੀਆਂ ਨੂੰ ਪੁੱਛਿਆ। ਹਾਂ, ਇਹ ਕਹਿੰਦੇ ਹਾਂ ਆਇਆ ਸੀ ਜੀ। ਕਹਿੰਦੇ ਇਹਨੇ ਕੀ ਕਿਹਾ? ਕਹਿੰਦਾ ਭੂ- ਮੈਂ ਭੂਮੀਆ ਚੋਰ। ਫਿਰ ਕਹਿੰਦੇ ਅਸੀਂ ਕਿਹਾ ਤੂੰ ਜਾ ਵੀ ਇਹ ਰਾ ਲੱਗ, ਕਦੇ ਚੋਰ ਵੀ ਚੋਰੀ ਕਹਿੰਦਾ ਹੁੰਦਾ ਮੈਂ ਕੀਤੀ ਆ ਕਰਦਾ। ਚਲੋ ਜੀ ਅਸੀਂ ਜਾਣ ਦੇਤਾ ਵੀ ਅਸੀਂ ਕਿਹਾ ਵੀ ਵੀ ਰਾਜਾ ਨੇ ਸਾਨੂੰ ਬੋਲੇ। ਚਲੋ ਜਾ ਕੇ ਜੀ ਇਹਨੇ ਸਾਰਾ ਕੁਛ ਕਹਿੰਦਾ ਫਿਰ ਤੂੰ ਲੈ ਕੇ ਕਾਹਤੋਂ ਨਹੀਂ ਗਿਆ ਕੁਛ? ਕਹਿੰਦਾ ਮੈਨੂੰ ਬਾਬੇ ਨਾਨਕ ਦੇ ਬਚਨ ਦਿੱਤੇ ਵੀ ਸੱਚ ਬੋਲਣਾ, ਵੀ ਗਰੀਬਾਂ ਤੇ ਮਾਰ ਨਹੀਂ ਖਾ- ਪੈਣ ਦੇਣੀ, ਤੇ ਨੰਬਰ ਤਿੰਨ ਉਹ ਵੀ ਮ- ਮਤਲਬ ਨਮਕ ਖਾਧਾ ਹਰਾਮ ਨਹੀਂ ਕਰਨਾ।
ਨਮਕ ਨਮਕ।
ਟਾਈਮ ਲੱਗ। ਫਿਰ ਕਹਿੰਦਾ ਮੈਂ ਸਾਰਾ ਕੁਝ ਬੰਨ੍ਹ ਲਿਆ ਸੀ, ਮੋਹਰਾਂ ਮੋਹਰਾਂ ਬੰਨੀਆਂ, ਤੇ ਜਦੋਂ ਭਾਈ ਨਮਕ ਦੀ ਡੱਬੀ ਦੇਖੀ ਚੂਰਨ ਦੀ, ਮੈਂ ਮਾੜਾ ਮੂੰਹ ਨੂੰ ਲਾ ਲਿਆ ਤੇ ਮੈਨੂੰ ਫਿਰ ਮੈਂ ਛੱਡਣਾ ਪਿਆ ਸਮਾਨ, ਮੈਂ ਆ ਗਿਆ ਬਾਹਰ। ਤੇ ਕਹਿੰਦਾ ਵਾਹ ਤੇਰੇ ਸੱਚ ਦੱਸ। ਉਹ ਫਿਰ ਉਹਨੂੰ ਕੀ ਕੀਤਾ ਰਾਜੇ ਨੇ, ਕਹਿੰਦਾ ਵੀ ਤੂੰ ਇੱਥੇ ਬਹਿ ਜਾ ਮੇਰੇ ਗੇਟ ਤੇ, ਸ਼ਾਸਤਰੀ ਬਣਾ ਲਿਆ ਤੇ ਜਾਣੀ ਉਹਨੂੰ ਕੁਛ ਕਿਹਾ ਨਹੀਂ ਤੇ ਵੀ ਚੱਲ ਲੈ ਕੇ ਵੀ ਨਹੀਂ ਕੁਛ ਗਿਆ। ਚੱਲ ਉਹਨੂੰ ਕਿਹੜਾ ਵੀ ਗਈ ਸੀ ਉਹਨੇ ਵੀ। ਕਹਿੰਦਾ ਵੀ ਤੂੰ ਸੱਚਾ ਬੰਦਾ, ਸੱਚ ਬੋਲਦਾ, ਇਸ ਕਰਕੇ ਤੂੰ ਮੇਰੀ ਨੌਕਰੀ ਕਰ, ਚੋਰੀ ਛੱਡ ਦੇ। ਫਿਰ ਉਹ ਰਾਜੇ ਦੇ ਨੌਕਰੀ ਕਰਨ ਲੱਗ ਗਿਆ ਸੀ। ਇੰਨੀ ਗੱਲ।